ਅਲਸੀ ਦੀਆਂ ਪਿੰਨੀਆਂ ਤਾਂ ਆਪਾਂ ਬਹੁਤ ਖਾਂਦੇ ਹਾਂ, ਬਹੁਤ ਵਾਰ ਬਣਾਉਂਦੇ ਹਾਂ, ਪਰ ਅੱਜ ਮੈਂ ਬਣਾ ਰਹੀ ਹਾਂ ਜੀ ਅਲਸੀ ਦੀ ਪੰਜੀਰੀ, ਜੋ ਕਿ ਬਹੁਤ ਹੀ ਵਧੀਆ ਆਸਾਨ ਆਸਾਨ ਤੇ ਸੌਖੇ ਤਰੀਕੇ ਦੇ ਨਾਲ ਦੇਖੋ ਜੀ ਆਪਾਂ ਘਰ ਦੇ ਵਿੱਚ ਬਣਾ ਸਕਦੇ ਹਾਂ। ਅਲਸੀ ਦੀ ਪੰਜੀਰੀ ਬਣਾਓ ਇਸ ਤਰ੍ਹਾਂ ਜਿਵੇਂ ਕਿ ਮੈਂ ਬਣਾਈ ਆ, ਬਹੁਤ ਹੀ ਵਧੀਆ, ਦਰਦਾਂ ਸਰੀਰ ਦੇ ਵਿੱਚ ਤਾਕਤ, ਦਰਦਾਂ ਦੂਰ ਹੋ ਜਾਂਦੀਆਂ ਆ ਤੇ ਜੋੜਾਂ ਦੇ ਦਰਦਾਂ ਲਈ ਸਭ ਹਰ ਇੱਕ ਹਰ ਇੱਕ ਤਰ੍ਹਾਂ ਸਾਡੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਆ ਜੀ। ਤੇ ਵੀਡੀਓ ਨੂੰ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਹੋ, ਸਬਸਕ੍ਰਾਈਬ ਕਰਨਾ, ਲਾਈਕ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਚਲੋ ਜੀ ਸ਼ੁਰੂ ਕਰਦੇ ਹਾਂ ਅਲਸੀ ਦੀ ਪੰਜੀਰੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। Welcome to a Jyoti Maan family. ਹੋਰ ਜੀ ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਠੰਡ ਤੋਂ ਬਚਾ ਕੇ ਰੱਖੇ, ਆਪਣੇ ਆਪਣੇ ਪਰਿਵਾਰਾਂ 'ਚ ਹੱਸਦਾ ਵਸਦਾ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾਉਣੀ ਹੈ ਅਲਸੀ ਦੀ ਪੰਜੀਰੀ। ਅਲਸੀ ਦੀ ਜਿਹੜੀ ਪੰਜੀਰੀ ਆ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਬਣਦੀ ਆ ਜੀ। ਤੁਸੀਂ ਇਸ ਤਰ੍ਹਾਂ ਬਣਾਇਓ ਜਿਵੇਂ ਮੈਂ ਬਣਾਉਣ ਲੱਗੀ ਹਾਂ। ਅੱਧਾ ਕਿਲੋ ਲਈ ਆ ਜੀ ਮੈਂ ਅਲਸੀ। ਦੇਖੋ ਤੁਸੀਂ, ਅਲਸੀ ਬਹੁਤ ਵਧੀਆ ਆ, ਬਿਲਕੁਲ ਸਾਫ਼ ਸੁਥਰੀ ਆ, ਕਿਉਂਕਿ ਜਦੋਂ ਅਲਸੀ ਦੀਆਂ ਜ਼ਿਆਦਾ ਕਰਕੇ ਸਾਨੂੰ ਸਰਦੀਆਂ ਵਿੱਚ ਇਹਦੀ ਜ਼ਰੂਰਤ ਹੁੰਦੀ ਆ ਅਲਸੀ ਦੀ। ਗਰਮੀਆਂ ਨੂੰ ਵੀ ਵਰਤੀ ਜਾਂਦੀ ਪਰ ਸਰਦੀਆਂ ਨੂੰ ਜ਼ਿਆਦਾ, ਕਿਉਂਕਿ ਗਰਮੀਆਂ ਨੂੰ ਬਹੁਤ ਘੱਟ ਵਰਤਦੇ ਆ। ਇਸ ਕਰਕੇ ਜਦੋਂ ਇਹਦਾ ਸੀਜ਼ਨ ਹੁੰਦਾ ਤਾਂ ਬਹੁਤ ਸਾਫ਼ ਸੁਥਰੀ ਮਿਲਦੀ ਆ। ਸਭ ਤੋਂ ਪਹਿਲਾਂ ਆਪਾਂ ਅਲਸੀ ਨੂੰ ਕਰਨਾ ਹੈ ਜੀ ਡਰਾਈ ਰੋਸਟ। ਵੱਡਾ ਹੀ ਪੈਨ ਲੈ ਲਈ ਆ ਮੈਂ, ਗੈਸ 'ਤੇ ਰੱਖਤੀ ਆ। ਗੈਸ ਦੀ ਫਲੇਮ ਮੀਡੀਅਮ ਰੱਖਣੀ ਆ ਜੀ। ਅਤੇ ਇਹਨੂੰ ਅਲਸੀ ਨੂੰ ਆਪਾਂ ਮੀਡੀਅਮ ਫਲੇਮ 'ਤੇ ਲਗਾਤਾਰ ਹਿਲਾਉਂਦੇ ਜਾਣਾ ਅਤੇ ਭੁੰਨਦੇ ਜਾਣਾ ਆ, ਜਦੋਂ ਤੱਕ ਇਹਦਾ ਇੱਕ ਆਵਾਜ਼ ਆਉਣ ਲੱਗ ਜਾਂਦੀ, ਚਟਕਣ ਲੱਗ ਜਾਂਦੀ ਆ ਇਹ, ਇਹਦੀ ਇਹੀ ਸਾਈਨ ਹੁੰਦਾ ਆ। ਅਤੇ ਥੋੜ੍ਹਾ ਜਿਹਾ ਕਲਰ ਵੀ ਚੇਂਜ ਹੋ ਜਾਂਦਾ ਆ ਕਿ ਸਾਡੀ ਅਲਸੀ ਚੰਗੀ ਤਰ੍ਹਾਂ ਭੁੱਜ ਗਈ ਆ, ਡਰਾਈ ਰੋਸਟ ਹੋ ਗਈ ਆ। ਡਰਾਈ ਰੋਸਟ ਕਰਨੀ ਬਹੁਤ ਜ਼ਰੂਰੀ ਆ ਅਤੇ ਉਨਾ ਹੀ ਫਲੇਵਰ ਇਹਦਾ ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਟੇਸਟੀ ਫਲੇਵਰ ਆਉਂਦਾ ਆ ਜੀ ਜਦੋਂ ਆਪਾਂ ਅਲਸੀ ਦੀਆਂ ਪਿੰਨੀਆਂ ਖਾਂਦੇ ਆ। ਅਲਸੀ ਦਾ ਤੇਲ ਵੀ ਮਿਲ ਜਾਂਦਾ ਆ, ਪਰ ਤੇਲ 'ਚ ਵੀ ਬਣਦੀਆਂ, ਪਰ ਪਿੰਨੀਆਂ ਬਹੁਤ ਵਧੀਆ ਬਣਦੀਆਂ ਆ। ਪਰ ਅਗਰ ਤੁਸੀਂ ਚਾਹੋ ਤਾਂ ਇਸ ਤਰ੍ਹਾਂ ਅਲਸੀ ਲੈ ਸਕਦੇ ਆ ਕਿ ਅਲਸੀ ਦੇ ਜਿਹੜੇ ਸੀਡਸ ਆ, ਇਹ ਬੀਜ ਆ ਨਾ, ਇਹਨਾਂ ਦੇ ਵਿੱਚ ਆਇਲ ਵੀ ਹੁੰਦਾ ਆ, ਜਿਹਦੇ ਤੋਂ ਅਲਸੀ ਦਾ ਤੇਲ ਬਣਦਾ ਆ ਅਤੇ ਜੀ ਸਾਡੇ ਅਲਸੀ ਵੀ ਕੰਮ ਆ ਜਾਂਦੀ ਆ। ਪਰ ਅੱਜ ਤਾਂ ਮੈਂ ਬਣਾਉਣੀ ਆ ਪੰਜੀਰੀ, ਬਹੁਤ ਹੀ ਵਧੀਆ, ਜਿੰਨੀ ਜ਼ਰੂਰਤ ਉਨੀ ਖਾ ਲਓ, ਆਸਾਨ ਅਤੇ ਸੌਖੇ ਤਰੀਕੇ ਦੇ ਨਾਲ। ਆਹ ਦੇਖੋ ਤੁਹਾਨੂੰ ਮੈਂ ਦਿਖਾ ਰਹੀ ਹਾਂ, ਅਲਸੀ ਸਾਡੀ ਜਿਹੜੀ ਆ ਇਹ ਚਟਕਣ ਲੱਗ ਪਈ ਆ। ਆਵਾਜ਼ ਸੁਣੋ ਤੁਸੀਂ, ਆਵਾਜ਼ ਤੋਂ ਹੀ ਪਤਾ ਲੱਗ ਰਿਹਾ ਆ ਜੀ।
ਜੀ।
ਆਹ ਦੇਖੋ ਇਸ ਤਰ੍ਹਾਂ ਨਾ ਇਹ ਚਟਕਣ ਲੱਗ ਪਈ ਆ। ਬਸ ਇਹਦੀ ਇਹੀ ਚੱਲੀ ਜਾਂਦੀ ਆ।
ਤੇ
ਇਹੀ ਇਹਦੀ ਨਿਸ਼ਾਨੀ ਆ ਕਿ ਸਾਡੀ ਅਲਸੀ ਜਿਹੜੀ ਆ ਬਿਲਕੁਲ ਇਹ ਡਰਾਈ ਰੋਸਟ ਹੋ ਚੁੱਕੀ ਆ ਜੀ। ਇਸ ਤਰ੍ਹਾਂ ਨੂੰ ਹੁਣ ਇਹਨੂੰ ਬਿਲਕੁਲ ਲਗਾਤਾਰ ਹਿਲਾਉਣਾ ਆ ਤਾਂ ਜੋ ਇਹ ਜਲੇ ਨਾ, ਕਿਉਂਕਿ ਬਿਲਕੁਲ ਇਹਦਾ ਕਲਰ ਵੀ ਚੇਂਜ ਹੋ ਗਿਆ ਆ। ਬਸ ਇੰਨੀ ਹੀ ਆਪਾਂ ਇਹ ਡਰਾਈ ਰੋਸਟ ਕਰਨੀ ਆ। ਡਰਾਈ ਰੋਸਟ ਕਰਨ ਦਾ ਇਹ ਫਾਇਦਾ ਹੁੰਦਾ ਕਿ ਦੁਬਾਰਾ ਇਹਨੂੰ ਆਪਾਂ ਨੂੰ ਭੁੰਨਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਅਤੇ ਇਹਨੂੰ ਹੁਣ ਅਸੀਂ ਮੈਂ ਥੋੜ੍ਹਾ ਜਿਹਾ ਠੰਡਾ ਕਰਨਾ ਆਪਾਂ ਇਹਨੂੰ। ਠੰਡਾ ਕਰਕੇ ਗੈਸ ਤੋਂ ਉਤਾਰ ਕੇ ਠੰਡਾ ਹੋਣ ਵਾਸਤੇ ਰੱਖਾਂਗੇ। ਸਰਦੀ ਦਾ ਮੌਸਮ ਆ, ਬਹੁਤ ਜਲਦੀ ਠੰਡੀ ਹੋ ਜਾਣੀ ਆ ਜੀ। ਗੈਸ ਦੀ ਫਲੇਮ ਬੰਦ ਕਰਨ ਤੋਂ ਬਾਅਦ ਵੀ ਇਹਨੂੰ ਲਗਾਤਾਰ ਹਿਲਾਉਂਦੇ ਰਹਿਣਾ ਆ, ਕਿਉਂਕਿ ਇਹ ਪੈਨ ਸਾਡੀ ਗਰਮ ਆ। ਨਹੀਂ ਤਾਂ ਤੁਸੀਂ ਇਹਨੂੰ ਦੂਸਰੇ ਬਰਤਨ ਦੇ ਵਿੱਚ ਟਰਾਂਸਫਰ ਕਰ ਸਕਦੇ ਹੋ ਜੀ। ਆਹ ਦੇਖੋ ਜੀ ਅਲਸੀ ਸਾਡੀ, ਦੇਖੋ ਆਵਾਜ਼, ਦੇਖੋ ਤੁਸੀਂ ਸੁਣ ਦੇਖ ਰਹੇ ਹੋ, ਮੈਂ ਹੁਣ ਵਾਇਸ ਓਵਰ ਕਰ ਰਹੀ ਹਾਂ। ਉਸ ਵੇਲੇ ਮੈਂ ਥੋੜ੍ਹੀ ਤੁਹਾਨੂੰ ਆਵਾਜ਼ ਸੁਣਾਈ ਆ। ਅਤੇ ਇਸੇ ਤਰ੍ਹਾਂ ਹੀ ਇਹ ਜਿਹੜੀ ਅਲਸੀ ਆ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਗੈਸ ਦੀ ਫਲੇਮ ਬੰਦ ਕਰਨ ਤੋਂ ਬਾਅਦ ਅਲੱਗ ਬਰਤਨ ਦੇ 'ਚ ਕੱਢ ਦੇਣਾ। ਅਗਰ ਤੁਸੀਂ ਉਸੇ ਬਰਤਨ 'ਚ ਰੱਖਣੀ ਤਾਂ ਤੁਹਾਨੂੰ ਲਗਾਤਾਰ ਹਿਲਾਉਣੀ ਪੈਣੀ ਆ, ਨਹੀਂ ਤਾਂ ਤੁਸੀਂ ਅਲੱਗ ਭਾਂਡੇ ਦੇ ਵਿੱਚ ਕੱਢ ਦਿਓ ਤਾਂ ਜੋ ਇਹ, ਕਿਉਂ ਬਰਤਨ ਠੰਡਾ ਹੁੰਦਾ ਆ, ਉਹਦੇ ਵਿੱਚ ਇਹ ਸਾਨੂੰ ਦੁਬਾਰਾ ਇਹਨੂੰ ਹਿਲਾਉਣ ਦੀ, ਮਿਕਸ ਕਰਨ ਦੀ ਜ਼ਰੂਰਤ ਨਹੀਂ ਹੁੰਦੀ। ਉਨੀ ਦੇਰ ਅਲਸੀ ਠੰਡੀ ਹੋ ਰਹੀ ਆ, ਉਨੀ ਦੇਰ ਆਪਾਂ ਕਰਦੇ ਹਾਂ ਅਗਲੀ ਤਿਆਰੀ। ਇੱਕ ਮੈਂ ਕੌਲੀ, ਮਤਲਬ ਇੱਕ ਕੌਲੀ ਲੈ ਲਓ ਜਾਂ ਕੱਪ ਲੈ ਲਓ, ਕੁਛ ਵੀ ਲੈ ਲਓ, ਇਹ ਮੈਂ ਆਟੇ ਦੀ ਲਈ ਆ, ਕਣਕ ਦਾ ਆਟਾ ਲਿਆ ਜੀ। ਡਰਾਈ ਰੋਸਟ ਕਰਨਾ, ਤੁਸੀਂ ਦੇਖੋ ਇਹਦੇ ਵਿੱਚ ਕੋਈ ਮੈਂ ਘਿਓ ਨਹੀਂ ਪਾਇਆ, ਕੋਈ ਆਇਲ ਨਹੀਂ ਪਾਇਆ, ਸੁੱਕਾ ਹੀ ਇਹਨੂੰ ਮੀਡੀਅਮ ਫਲੇਮ 'ਤੇ ਡਰਾਈ ਰੋਸਟ ਕਰਨਾ ਜਦੋਂ ਤੱਕ ਇਹਦਾ ਹਲਕਾ ਜਿਹਾ ਕਲਰ ਜਿਹੜਾ ਆ ਚੇਂਜ ਨਹੀਂ ਹੋ ਜਾਂਦਾ ਆਟੇ ਦਾ। ਸੋ ਜੀ ਇਸ ਤਰ੍ਹਾਂ ਇਹਨੂੰ ਲਗਾਤਾਰ ਹਿਲਾਉਂਦੇ ਜਾਣਾ ਆ। ਅਤੇ ਵੀਡੀਓ ਨੂੰ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰ ਦਿਆ ਕਰੋ ਅਤੇ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਤਾਂ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਦੱਸਿਆ ਕਰੋ ਜੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਆ। ਬਹੁਤ ਹੀ ਖੁਸ਼ੀ ਮਿਲਦੀ ਆ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਦੇਸਾਂ ਪਰਦੇਸਾਂ 'ਚ ਵੀ ਜੋ ਵੀ ਮੇਰੇ ਭੈਣਾਂ ਭਰਾ ਵੀਰ ਬੱਚੇ ਸਭ ਦੇਖਦੇ, ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ। ਇਹੀ ਦਿਲੋਂ ਦੁਆਵਾਂ, ਖੁਸ਼ੀਆਂ ਮਿਲਣ, ਢੇਰ ਸਾਰੀਆਂ ਖੁਸ਼ੀਆਂ ਮਿਲਣ ਅਤੇ ਵਾਹਿਗੁਰੂ ਤੁਹਾਡੀਆਂ ਹਰ ਮਨੋਕਾਮਨਾਵਾਂ ਪੂਰੀਆਂ ਕਰੇ। ਲਓ ਜੀ ਮੈਂ ਹੁਣ ਆਟਾ ਜਿਹੜਾ ਸੀਗਾ ਬਿਲਕੁਲ ਭੁੱਜ ਗਿਆ ਸੀ, ਇਹਦੇ ਵਿੱਚ ਮੈਂ ਇੱਕ ਕੌਲੀ ਪਾਈ ਆ ਜੀ ਡੈਸੀਕੇਟਡ ਕੋਕੋਨਟ ਜਿਹੜਾ ਹੁੰਦਾ ਆ ਉਹ ਪਾਇਆ ਆ। ਉਹ ਉਹ ਪਾਉਣ ਦੇ ਨਾਲ ਇਹ ਹੁੰਦਾ ਆ ਕਿ ਜਿਹੜੀ ਸਾਡੀ ਆਟਾ ਆ ਇਹਦੇ ਨਾਲ ਹੀ ਉਹਨੇ ਵੀ ਡੈਸੀਕੇਟਡ ਕੋਕੋਨਟ ਜਿਹੜਾ ਨਾਰੀਅਲ ਦਾ ਬੁਰਾਦਾ ਹੁੰਦਾ ਉਹਨੇ ਵੀ ਇਹਦੇ ਨਾਲ ਹੀ ਡਰਾਈ ਰੋਸਟ ਹੋ ਜਾਣਾ ਆ।
ਲਗਾਤਾਰ ਹਿਲਾਉਂਦੇ ਜਾਣਾ ਆ। ਇਹਦੇ ਨਾਲ ਇਹ ਹੁੰਦਾ ਕਿ ਆਟਾ ਸਾਡਾ ਬਿਲਕੁਲ ਗਰਮ ਆ ਅਤੇ ਜਿਹੜਾ ਸਾਡਾ ਆਪਾਂ ਡਰਾਈ ਰੋ ਡਰਾਈ ਕੀ ਨਾਰੀਅਲ ਦਾ ਬੁਰਾਦਾ ਪਾਇਆ ਜਾਂ ਡੈਸੀਕੇਟਡ ਕੋਕੋਨਟ ਕਹਿ ਲਓ, ਅਗਰ ਨਹੀਂ ਹੈਗਾ, ਜਿਹੜੇ ਸਾਡੇ ਕੋਲ ਸੁੱਕਾ ਨਾਰੀਅਲ ਹੁੰਦਾ ਉਹਦਾ ਆਪਾਂ ਬਰਾਊਨ ਵਾਲਾ ਜਿਹੜਾ ਛਿਲਕਾ ਹੁੰਦਾ ਉਤਾਰ ਕੇ ਉਹਨੂੰ ਵੀ ਆਪਾਂ ਕੱਦੂਕਸ ਕਰਕੇ ਜਾਂ ਫਿਰ ਮਿਕਸਰ ਗ੍ਰਾਈਂਡਰ ਦੇ ਵਿੱਚ ਗ੍ਰਾਈਂਡ ਕਰਕੇ ਉਹ ਵੀ ਪਾ ਸਕਦੇ ਹਾਂ ਜੀ ਇਹਦੇ ਵਿੱਚ। ਇਹਦੇ ਨਾਲ ਇਹਦਾ ਫਲੇਵਰ ਬਹੁਤ ਸੋਹਣਾ ਆਉਂਦਾ, ਬਹੁਤ ਟੇਸਟੀ ਬਣਦੇ ਆ। ਲਓ ਜੀ, ਗੈਸ ਦੀ ਫਲੇਮ ਕਰ ਦਿੱਤੀ ਆ ਬੰਦ। ਹੁਣ ਮੈਂ ਇਹਨੂੰ ਦੂਸਰੇ ਬਰਤਨ ਦੇ ਵਿੱਚ ਕੱਢ ਰਹੀ ਹਾਂ ਤਾਂ ਜੋ ਇਹਨੂੰ ਇਸੇ ਬਰਤਨ ਦੇ ਵਿੱਚ ਗਰਮ ਬਹੁਤ ਜ਼ਿਆਦਾ ਆ, ਅਗਰ ਨਾ ਹਿਲਾ ਹੋਇਆ ਤਾਂ ਇਹ ਜਲ ਸਕਦਾ ਆ। ਜਲਣ ਦੇ ਨਾਲ ਜਿਹੜਾ ਪੂਰਾ ਆਪਣਾ ਪੰਜੀਰੀ ਦਾ ਫਲੇਵਰ ਆ ਉਹ ਕੌੜਾ ਹੋ ਜਾਂਦਾ ਆ। ਲਓ ਜੀ, ਬਰਤਨ ਦੇ ਵਿੱਚ ਇਹਨੂੰ ਵੀ ਕੱਢ ਲਿਆ। ਹੁਣ ਜਿਹੜੀ ਅਲਸੀ ਆ ਬਿਲਕੁਲ ਠੰਡੀ ਹੋ ਚੁੱਕੀ ਸੀ। ਅਲਸੀ ਨੂੰ ਮੈਂ ਇੱਕ ਮਿਕਸੀ ਮਿਕਸਰ ਜਾਰ ਦੇ ਵਿੱਚ ਪਾ ਰਹੀ ਹਾਂ, ਥੋੜ੍ਹੀ ਥੋੜ੍ਹੀ ਅਲਸੀ ਕਰਕੇ, ਜਿੰਨੀ ਪੈਂਦੀ ਆ ਪਾ ਲਓ। ਅਗਰ ਬਰਤਨ ਛੋਟਾ ਆ, ਮਿਕਸਚਰ ਛੋਟੀ ਆ, ਤਾਂ ਦੋ ਵਾਰੀ ਕਰਕੇ ਇਹਨੂੰ ਪੀਸ ਲੈਣੀ ਆ। ਬਿਲਕੁਲ ਫਾਈਨ ਪਾਊਡਰ ਨਹੀਂ ਬਣਾਉਣਾ, ਹਲਕਾ ਜਿਹਾ ਦਰਦਰਾ ਰੱਖਣਾ ਆ ਜਾਂ ਜੋ ਬਹੁਤ ਸੋਹਣਾ ਬਣਦਾ। ਦੇਖੋ ਆ ਦੇਖੋ ਕਿੰਨੀ ਵਧੀਆ ਪੀਸ ਹੋ ਗਈ ਸਾਡੀ ਬਿਲਕੁਲ ਅਲਸੀ। ਹਲਕਾ ਜਿਹਾ ਦਰਦਰਾ, ਬਹੁਤ ਜ਼ਿਆਦਾ ਦਰਦਰਾ ਵੀ ਨਹੀਂ ਰੱਖਣਾ ਹੈਗਾ, ਬਿਲਕੁਲ ਹਲਕਾ ਜਿਹਾ। ਲਓ ਜੀ, ਇਹਨੂੰ ਵੀ ਸਾਰੀ ਨੂੰ ਮਿਕਸ ਕਰ ਲਿਆ, ਇਸ ਤਰ੍ਹਾਂ ਦਰਦਰਾ ਪਾਊਡਰ ਬਣਾ ਲਿਆ ਅਤੇ ਜਿਹੜੀ ਬਾਕੀ ਬਚਦੀ ਆ ਉਹ ਵੀ ਪਾਤੀ ਆ, ਉਹ ਵੀ ਮਿਕਸ ਕਰਕੇ ਉਹ ਵੀ ਇਹਦੇ ਵਿੱਚ ਅਸੀਂ ਗ੍ਰਾਈਂਡ ਕਰਕੇ ਪਾ ਲੈਣੀ ਆ। ਦੇਖੋ ਜੀ, ਕਿੰਨੀ ਸਾਰੀ ਬਣ ਕੇ ਤਿਆਰ ਹੋ ਗਈ। ਵਾਹਿਗੁਰੂ ਸੱਚੇ ਪਾਤਸ਼ਾਹ ਬਰਕਤਾਂ ਪਾਉਂਦੇ ਆ। ਵਾਹਿਗੁਰੂ ਦਾ ਨਾਂ ਲੈ ਕੇ ਬਣਾਇਆ ਕਰੋ ਜੀ ਕੋਈ ਵੀ ਚੀਜ਼ ਬਣਦੀ ਆ। ਹੁਣ ਮੈਂ ਉਹੀ ਪੈਨ ਦੁਬਾਰਾ ਧੋ ਕੇ ਸਾਫ਼ ਕਰਕੇ ਗੈਸ 'ਤੇ ਰੱਖ ਦਿੱਤੀ ਆ। ਇਹਦੇ ਵਿੱਚ ਮੈਂ ਪਾਉਣਾ ਆ ਤਕਰੀਬਨ ਆਹ ਦੇਖੋ ਘਿਓ ਪਾਉਣਾ ਆ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ। ਮੈਂ ਦੇਸੀ ਘਿਓ ਪਾ ਰਹੀ ਹਾਂ, ਤੁਸੀਂ ਚਾਹੋ ਤਾਂ ਜੋ ਵੀ ਲੈਣਾ ਤੁਸੀਂ ਲੈ ਸਕਦੇ ਆ, ਅਲਸੀ ਵਾਲਾ ਤੇਲ ਵੀ ਲੈ ਸਕਦੇ ਆ, ਜਾਂ ਫਿਰ ਤੁਸੀਂ ਜੋ ਅਗਰ ਤੁਸੀਂ ਬਨਸਪਤੀ ਘਿਓ ਪਾਉਣਾ ਉਹ ਲੈ ਸਕਦੇ। ਪਰ ਪੰਜੀਰੀ ਆ, ਪੰਜੀਰੀ ਤਾਂ ਜੀ ਦੇਸੀ ਘਿਓ 'ਚ ਹੀ ਟੇਸਟੀ ਲੱਗਦੀ ਆ। ਘਿਓ ਚਾਹੇ ਥੋੜ੍ਹਾ ਪਾ ਲਓ, ਪਰ ਪਾਇਓ ਦੇਸੀ ਘਿਓ। ਵਾਹਿਗੁਰੂ ਦੀ ਕਿਰਪਾ ਨਾਲ ਹਰ ਇੱਕ ਦੇ ਘਰ 'ਚ ਹੁੰਦਾ, ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ। ਆਹ ਦੇਖੋ ਜੀ, ਮੈਂ ਤਕਰੀਬਨ ਦੋ ਤੋਂ ਤਿੰਨ ਵੱਡੇ ਚਮਚ ਉਹਦੇ ਪਾਏ ਆ ਮੈਂ ਘਿਓ ਦੇ। ਅਤੇ ਇਹ ਜਿਹੜਾ ਗੁੜ ਆ, ਗੁੜ ਵੀ ਤਕਰੀਬਨ ਮੈਂ ਉਨਾ ਹੀ ਗੁੜ ਲਿਆ ਆ। ਅੱਧਾ ਕਿੱਲੋ ਅਲਸੀ ਸੀ, ਅੱਧਾ ਕਿੱਲੋ ਤੋਂ ਅੱਧਾ ਕਿੱਲੋ ਦੇ ਲਗਭਗ ਗੁੜ ਆ, ਕਿਉਂਕਿ ਜਿਹੜਾ ਆਟਾ ਵੀ ਅਸੀਂ ਪਾਉਣਾ ਆ, ਇਸ ਕਰਕੇ ਅਸੀਂ ਥੋੜ੍ਹਾ ਜਿਹਾ ਮਿੱਠਾ ਫਿ ਘੱਟ ਖਾਂਦੇ ਹਾਂ। ਤੁਸੀਂ ਜ਼ਿਆਦਾ ਖਾਣਾ ਚਾਹੁੰਦੇ ਆ ਜਾਂ ਹੋਰ ਘੱਟ ਖਾਣਾ ਚਾਹੁੰਦੇ ਆ, ਤੁਸੀਂ ਵੱਧ ਘੱਟ ਕਰ ਸਕਦੇ ਆ। ਇਹਦੇ ਵਿੱਚ ਇਹਦਾ ਕੋਈ ਨਾਪ ਤੋਲ ਨਹੀਂ ਹੈਗਾ ਜੀ।
ਇਸ ਕਰਕੇ। ਸੋ ਜੀ ਤੁਸੀਂ ਦੇਖੋ ਜੀ, ਸਾਡਾ ਗੁੜ ਜਿਹੜਾ ਮੈਂ ਕੁੱਟ ਕੇ ਪਾਇਆ ਸੀ ਘਿਓ ਦੇ ਵਿੱਚ ਬਿਲਕੁਲ ਚੰਗੀ ਤਰ੍ਹਾਂ ਮੈਲਟ ਹੋ ਗਿਆ ਆ ਜੀ। ਕੋਈ ਪਾਣੀ ਨਹੀਂ ਪਾਉਣਾ, ਕੁਛ ਨਹੀਂ ਪਾਉਣਾ ਹੈਗਾ ਚਾਸ਼ਨੀ ਬਣਾਉਣ ਵਾਸਤੇ। ਤੁਸੀਂ ਦੇਖ ਸਕਦੇ ਹੋ ਜਿਹੜਾ ਘਿਓ ਆ, ਘਿਓ ਇਹ 'ਚ ਵੀ ਸਾਨੂੰ ਜ਼ਿਆਦਾ ਲੱਗ ਰਿਹਾ ਆ, ਪਰ ਇੰਨਾ ਕਿ ਇੰਨਾ ਫਿਆ ਕਾਫੀ ਆ। ਪੰਜੀਰੀ ਬਣਾਉਣੀ ਆ, ਥੋੜ੍ਹਾ ਜਿਹਾ ਘਿਓ ਵੀ ਚਾਹੀਦਾ ਆ। ਹੁਣ ਮੈਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਆਟਾ ਪਾ ਕੇ ਇਹਨੂੰ ਲਗਾਤਾਰ ਮਿਕਸ ਕਰਨਾ ਆ। ਹੱਥ ਬਿਲਕੁਲ ਨਾ ਲਗਾਇਓ, ਹੱਥਾਂ ਨਾਲ ਮਿਕਸ ਨਾ ਕਰਿਓ, ਕਿਉਂਕਿ ਜਿਹੜਾ ਗੁੜ ਆ ਬਹੁਤ ਹੀ ਜ਼ਿਆਦਾ ਗਰਮ ਹੁੰਦਾ, ਤੁਸੀਂ ਤੁਹਾਨੂੰ ਪਤਾ ਹੋਵੇਗਾ। ਸੋ ਜੀ ਇਹਨੂੰ ਚੰਗੀ ਤਰ੍ਹਾਂ ਪੰਜੀਰੀ ਇਹਨੂੰ ਅਲਸੀ ਨੂੰ ਅਤੇ ਆਟੇ ਨੂੰ ਮਿਕਸ ਕਰ ਲੈਣਾ ਆ। ਅਲਸੀ ਦੇ ਵਿੱਚ ਜਿਹੜਾ ਡੈਸੀਕੇਟਡ ਕੋਕੋਨਟ ਪਾਇਆ, ਉਹਦਾ ਬਹੁਤ ਹੀ ਵਧੀਆ ਫਲੇਵਰ ਆਉਂਦਾ ਆ, ਕਿਉਂਕਿ ਗੁੜ ਆ, ਗੁੜ ਵਾਲੀ ਪੰਜੀਰੀ ਆ ਅਤੇ ਇਹਦੇ ਵਿੱਚ ਇਹਦਾ ਫਲੇਵਰ ਬਹੁਤ ਸੋਹਣਾ, ਬਹੁਤ ਟੇਸਟੀ ਲੱਗਦਾ ਆ ਜੀ। ਅਤੇ ਇਸ ਤਰ੍ਹਾਂ ਇਹਨੂੰ ਮੈਂ ਲਗਾਤਾਰ ਹਿਲਾ ਰਹੀ ਹਾਂ, ਬੜੇ ਇਹਤਿਆਤ ਦੇ ਨਾਲ, ਬੜੇ ਆਰਾਮ ਦੇ ਨਾਲ ਇਹਨੂੰ ਹਿਲਾਉਣਾ ਆ, ਤਾਂ ਜੋ ਇਹ ਗਰਮ ਬਹੁਤ ਜ਼ਿਆਦਾ ਆ, ਲੱਗੇ ਨਾ। ਹੁਣ ਮੈਂ ਇਹਦੇ ਵਿੱਚ ਇਹ ਹੈਗਾ ਜੀ ਕਮਰਕਸ, ਜੋ ਕਿ ਬਹੁਤ ਹੀ ਵਧੀਆ ਆ ਦਰਦਾਂ ਵਾਸਤੇ। ਇਹ ਮੈਂ ਤਿੰਨ ਚਮਚ ਭਰ ਕੇ ਪਾਣੇ ਆ ਕਮਰਕਸ ਦੇ। ਇਹ ਪੀਸਿਆ ਹੋਇਆ ਆ, ਤੁਸੀਂ ਚਾਹੋ ਤਾਂ ਤੁਸੀਂ ਇਹ ਦਾਣੇਦਾਰ ਹੁੰਦਾ ਆ, ਦਾਣੇਦਾਰ ਨਾਲ ਥੋੜ੍ਹਾ ਜਿਹਾ ਇੱਦਾਂ ਹੁੰਦਾ ਕਿ ਉਹ ਦਾਣੇ ਦਾਣੇ ਜਿਹੇ ਮੂੰਹ 'ਚ ਆਉਂਦੇ ਆ, ਇਸ ਕਰਕੇ ਕਮਰਕਸ ਪਾ ਲਿਆ, ਕਿਸ਼ਮਿਸ਼ ਪਾ ਲਈਆਂ ਜ਼ਿਆਦਾ ਸਾਰੀਆਂ, ਮਗਜ਼ ਚਾਰੋਂ ਮਗਜ਼ ਪਾ ਲਏ, ਜੋ ਵੀ ਤੁਹਾਡੇ ਕੋਲ ਡਰਾਈ ਫਰੂਟ ਆ ਤੁਸੀਂ ਪਾ ਸਕਦੇ ਆ। ਪੰਜੀਰੀ ਆ ਜੀ ਪਾ ਸਕਦੇ ਆ, ਬਦਾਮ ਹੈਗੇ ਆ ਬਦਾਮ ਪਾ ਲਓ, ਕਾਜੂ ਪਾ ਲਓ, ਪਰ ਆਪਣੀ ਸਿਹਤ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤੁਸੀਂ ਇਹੋ ਚੀਜ਼ਾਂ ਪਾਉਣੀਆਂ ਆ। ਅਗਰ ਕਾਜੂ ਨਹੀਂ ਤੁਸੀਂ ਪਾ ਸਕਦੇ, ਸਿਹਤ ਵਾਸਤੇ ਨਹੀਂ ਠੀਕ ਹੈਗੇ, ਤੁਸੀਂ ਨਾ ਪਾਓ, ਕਿਉਂਕਿ ਬਦਾਮ ਪਾ ਸਕਦੇ ਆ ਜਾਂ ਤੁਸੀਂ ਇਹਦੇ ਵਿੱਚ ਸੌਂਫ ਵੀ ਪਾ ਲਓ, ਤੁਸੀਂ ਅਜਵਾਇਣ ਵੀ ਪਾ ਸਕਦੇ ਆ। ਪਰ ਮੈਂ ਬਿਲਕੁਲ ਸਿੰਪਲ ਪੰਜੀਰੀ ਬਣਾਈ ਆ, ਜੋ ਕਿ ਬਹੁਤ ਹੀ ਸਾਡੀ ਸਿਹਤ ਵਾਸਤੇ ਫਾਇਦੇਮੰਦ ਆ। ਹਰ ਕੋਈ ਇਹਨੂੰ ਖਾ ਸਕਦਾ ਆ, ਬੱਚੇ ਵੀ ਖਾ ਸਕਦੇ, ਬੱਚਿਆਂ ਨੂੰ ਬਹੁਤ ਥੋੜ੍ਹੀ ਦਿਓ, ਜ਼ਿਆਦਾ ਕਰਕੇ ਵੱਡੇ ਬਜ਼ੁਰਗ ਉਹਨਾਂ ਵਾਸਤੇ ਇਹ ਬਹੁਤ ਹੀ ਫਾਇਦੇਮੰਦ ਆ। ਸੋ ਜੀ ਅਗਰ ਤੁਸੀਂ ਬੱਚਿਆਂ ਲਈ ਬਣਾਉਣੀ ਆ ਤਾਂ ਤੁਸੀਂ ਉਹ ਆਟੇ ਦੀ ਪੰਜੀਰੀ ਬਣਾ ਸਕਦੇ ਆ, ਛੋਟੀਆਂ ਛੋਟੀਆਂ ਆਟੇ ਦੀਆਂ ਪਿੰਨੀਆਂ ਖੋਏ ਵਾਲੀਆਂ ਬੱਚਿਆਂ ਵਾਸਤੇ ਬਣਾ ਸਕਦੇ ਆ। ਦੇਖੋ ਮਿਕਸਚਰ ਹੋ ਗਿਆ ਬਿਲਕੁਲ ਠੰਡਾ, ਇਹਨੂੰ ਮੈਂ ਹੁਣ ਹੱਥ ਦੇ ਨਾਲ ਮਿਕਸ ਕਰ ਰਹੀ ਹਾਂ। ਬਹੁਤ ਹੀ ਖੁਸ਼ਬੂ ਵਧੀਆ ਆ ਰਹੀ ਸੀ, ਬਹੁਤ ਹੀ ਜ਼ਿਆਦਾ ਅਮੇਜ਼ਿੰਗ ਖੁਸ਼ਬੂ ਟੇਸਟੀ ਆ ਰਹੀ ਸੀਗੀ। ਅਤੇ ਲਓ ਜੀ ਸਾਡੀ ਪੰਜੀਰੀ ਬਣ ਕੇ ਹੋ ਗਈ ਆ ਤਿਆਰ, ਬਹੁਤ ਹੀ ਘੱਟ ਸਮੇਂ ਦੇ ਵਿੱਚ ਝਟਪਟ, ਕੋਈ ਜ਼ਿਆਦਾ ਘਿਓ ਨਹੀਂ, ਬਜ਼ੁਰਗ ਵੀ ਖਾ ਸਕਦੇ ਆ, ਹਰ ਕੋਈ ਖਾ ਸਕਦਾ। ਇਸ ਤਰ੍ਹਾਂ ਪੰਜੀਰੀ ਬਣਾਇਓ। ਲਓ ਜੀ ਸਾਡੀ ਪੰਜੀਰੀ ਬਣ ਕੇ ਹੋ ਗਈ ਤਿਆਰ। ਆਪਣਾ ਖਿਆਲ ਰੱਖਣਾ, ਆਪਣੇ ਪਰਿਵਾਰ ਦਾ ਖਿਆਲ ਰੱਖਣਾ ਅਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਦਾ ਨਾਮ ਲੈ ਕੇ ਵਾਹਿਗੁਰੂ ਤੁਹਾਡੀਆਂ ਹਰ ਮਨੋਕਾਮਨਾ ਖੁਆਇਸ਼ਾਂ ਪੂਰੀਆਂ ਕਰੇ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ ਅਕਾਲ ਜੀ।